ਸਬਜ਼ੀ ਵੇਚਣ ਵਾਲਾ ਵੇਚਣ ਲੱਗ ਗਿਆ ਚਿੱਟਾ। ਪੁਲਿਸ ਦੇ ਵੱਲੋਂ ਦੋ ਸਕੇ ਭਰਾਵਾਂ ਨੂੰ ਕੀਤਾ ਗਿਆ 50 ਗ੍ਰਾਮ ਹੈਰੋਇਨ ਅਤੇ 70,000 ਰੁਪਏ ਡਰੱਗ ਮਨੀ ਸਮੇਤ ਗ੍ਰਿਫਤਾਰ। ਮਾਮਲਾ ਦਰਜ ਕਰ ਕੀਤੀ ਜਾ ਰਹੀ ਕਾਰਵਾਈ। ਥਾਣਾ ਕੈਨਾਲ ਮੁਖੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਕੱਲ੍ਹ ਬਠਿੰਡਾ ਦੀ ਪਰਸਰਾਮ ਨਗਰ ਇਲਾਕੇ ਦੇ ਵਿੱਚ ਜਦੋਂ ਉਹ ਗਸ਼ਤ ਕਰ ਰਹੇ ਸਨ ਤਾਂ ਦੋ ਨੌਜਵਾਨ ਗਲੀ ਦੇ ਵਿੱਚ ਖੜ੍ਹੇ ਇੱਕ ਲਿਫਾਫੇ ਨਾਲ ਛੇੜਛਾੜ ਕਰ ਰਹੇ ਸਨ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸ਼ੱਕ ਹੋਣ ਤੇ ਜਦੋਂ ਲਿਫਾਫੇ ਦੀ ਜਾਂਚ ਕੀਤੀ ਗਈ ਤਾਂ ਉਸ ਦੇ ਵਿੱਚੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਅਤੇ ਡੂੰਘਾਈ ਦੇ ਨਾਲ ਪੁੱਛ ਪੜਤਾਲ ਕਰਨ ਤੇ ਇਹਨਾਂ ਕੋਲੋਂ 70,000 ਰੁਪਏ ਦੀ ਡਰੱਗ ਮਨੀ ਵੀ ਬਰਾਮਦ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਦੋਨੇ ਆਪਸ ਦੇ ਵਿੱਚ ਸਕੇ ਭਰਾ ਹਨ ਅਤੇ ਇੱਕ ਭਰਾ ਦੇ ਉੱਪਰ ਪਹਿਲਾਂ ਹੀ ਮੁਕੱਦਮਾ ਦਰਜ ਹੈ, ਜਦਕਿ ਦੂਜਾ ਸਬਜ਼ੀ ਵੇਚਦਾ ਹੈ, ਜੋ ਕਿ ਇਸ ਦੇ ਨਾਲ ਹੀ ਗ੍ਰਿਫਤਾਰ ਕੀਤਾ ਗਿਆ ਹੈ।
ਇਹ ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕੱਲ੍ਹ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਉਹਦੇ ਤਹਿਤ ਮੈਂ ਔਰ ਮੇਰੀ ਟੀਮ ਅਸੀਂ ਗਸ਼ਤ ਕਰਦੇ ਸੀ ਕਿ ਪਰਸਰਾਮ ਨਗਰ ਏਰੀਏ 'ਚ। ਉੱਥੋਂ ਸਾਨੂੰ ਸਫਲਤਾ ਹਾਸਲ ਹੋਈ ਵੀ ਦੋ ਬੰਦੇ ਜਿਹੜੇ ਹੈ ਗਲੀ ਨੰਬਰ 10/5, ਉੱਥੇ ਇੱਕ ਮਕਾਨ ਹੈ, ਮਕਾਨ ਦੇ ਅੱਗੇ ਕੁਛ ਲਿਫਾਫੇ ਦੀ ਛੇੜਛਾੜ ਕਰਦੇ ਦੇਖੇ ਅਸੀਂ। ਉਹ ਜੋ ਚੈੱਕ ਕੀਤਾ, ਚੈੱਕ ਕਰਨ ਦੌਰਾਨੇ ਚੈੱਕ ਉਹ 'ਚੋਂ 50 ਗ੍ਰਾਮ ਹੈਰੋਇਨ ਮਿਲੀ ਹੈ। ਹੋਰ ਫਰਦਰ ਚੈੱਕ ਤੇ ਸਾਨੂੰ ਜੋ 70,000 ਰੁਪਇਆ ਉਹਦੇ ਕੋਲੋਂ ਮਿਲਿਆ ਹੈ। ਉਹ ਹੈਗੇ ਜੀ ਦੋ, ਸੁਮਨ ਤੇ ਦੂਜੇ ਦਾ ਨਾਂ ਹੈਗਾ ਸੌਰਵ। ਇਹ ਬਹਾਦਰ ਸਿੰਘ ਦੇ ਲੜਕੇ ਆ ਦੋਨੇ, 10/5 ਪਰਸਰਾਮ ਨਗਰ ਦੇ ਰਹਿਣ ਵਾਲੇ ਆ। ਜਿਹੜਾ ਸੌਰਵ ਹੈ, ਇਹ ਪਹਿਲਾਂ ਵੀ ਚਿੱਟਾ ਵੇਚਦਾ ਸੀਗਾ। ਪਹਿਲਾਂ ਹੁਣੇ ਜੇਲ੍ਹ ਚੋਂ ਆਇਆ ਗਾ, ਉਦੋਂ ਵੀ ਪਹਿਲਾਂ 25 ਗ੍ਰਾਮ ਹੈਰੋਇਨ ਤੋਂ ਫੜੀ ਗਈ ਸੀਗੀ। ਉਦੋਂ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਹੁਣ ਅਸੀਂ 50 ਗ੍ਰਾਮ ਹੈਰੋਇਨ ਤੋਂ ਰਿਕਵਰ ਕੀਤੀ ਹੈ ਤੇ 70,000 ਰੁਪਇਆ ਅਸੀਂ ਡਰੱਗ ਮਨੀ ਇਹਨਾਂ ਤੋਂ ਫੜੀ ਹੈ। ਫਰਦਰ ਪੁੱਛਗਿੱਛ ਕਰਕੇ ਜੋ ਅਗਲੀ ਕਾਰਵਾਈ ਹੋਊਗੀ।
ਵੈਸੇ ਕੰਮ ਧੰਦਾ ਕੀ ਕਰਦੇ?
ਕੰਮ ਤਾਂ ਦੇਖ ਤਾਂ ਜਿਹੜਾ ਸੁਮਨ ਹੈ, ਇਹ ਸਬਜ਼ੀ ਮੰਡੀ 'ਚ ਕੰਮ ਕਰਦਾ ਹੈਗਾ। ਜਿਹੜਾ ਸੌਰਵ ਹੈਗਾ, ਇਹ ਵਿਹਲਾ ਹੀ ਹੈ।
ਕੋਈ ਪਹਿਲਾਂ ਵੀ ਇਹਨਾਂ ਤੇ
ਹਾਂ, ਸੌਰਵ ਤੇ ਮਾਮਲਾ ਦਰਜ ਹੈਗਾ ਇੱਕ ਪਹਿਲਾਂ, 25 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ ਉਹ ਤੋਂ, ਤੇ ਸੁਮਨ ਤੇ ਹਜੇ।
ਇਹ ਪਤਾ ਲੱਗਾ ਵੀ ਕਿੱਥੋਂ ਲਿਆਏ ਸੀ, ਕਿੱਥੇ ਦੇਣੇ ਸੀ?
ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਹਜੇ। ਪੁੱਛਗਿੱਛ ਕਰਨ ਤੋਂ ਜਿਹੜੀ ਵੀ ਗੱਲ ਅਗਲੀ ਆਊਗੀ, ਬਾਇਕ ਫਾਰਮ ਲੈ ਕੇ ਆਉਣਗੇ ਸਾਡੇ ਸਾਹਮਣੇ, ਉਹ ਤੁਹਾਨੂੰ ਦੱਸਾਂਗੇ। ਇਹਨਾਂ ਦੀ 20 20 22 22 ਸਾਲ, 22 ਦੀ ਕੀ, ਇੱਕ ਦੀ 22, ਦੋਨੇ ਸਕੇ ਭਰਾ ਹੈ।
ਸਰ, ਇਹਨਾਂ ਦੇ ਪ੍ਰਾਪਰਟੀ ਦੇ ਉੱਤੇ?
ਉਹ ਅਸੀਂ ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ, ਜਿਹੜਾ ਕੁਝ ਆਊਗਾ ਸਾਹਮਣੇ ਤੁਹਾਨੂੰ ਸਮਝ।
ਅੱਜ ਅਦਾਲਤ ਚ ਪੇਸ਼ ਕਰਕੇ
ਹਾਂ, ਹੁਣ ਇਹਨੂੰ ਪੇਸ਼ ਕਰਨ ਚੱਲੇ ਆ, ਪੇਸ਼ ਕਰਕੇ ਰਿਮਾਂਡ ਲਵਾਂਗੇ, ਹੋਰ ਪੁੱਛਗਿੱਛ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।